ਸਫਾਈ ਕਰਮਚਾਰੀ ਹੈ ਹੀ ਨਹੀਂ ਸਕੂਲ 'ਚ।
ਸਰਕਾਰੀ ਦੀ ਡਿਊਟੀ ਸੀਗੀ? ਅੱਛਾ ਜੀ।
ਜੇ ਹੈਗਾ ਹੀ ਤਾਂ ਉਹਨੂੰ ਅਹ, ਫਰਵਰੀ ਮਹੀਨੇ ਤੋਂ ਮੈਂ ਖਾਣਾ ਕੱਢ ਦਿੱਤਾ ਗਿਆ ਵਾ। ਘੱਟ ਹੈ ਜੀ, ਘੱਟ ਸਰ।
ਅੱਛਾ
ਹੁਣ ਇਹ ਸਕੂਲ ਆ, ਵਾਸ਼ਰੂਮ ਹੀ ਹੈ, ਸਫਾਈ ਕਰਮਚਾਰੀ ਤੇ ਹੈ ਨਹੀਂ, ਟੀਚਰ ਦੇ ਸਾਫ ਕਰਨ ਹੋ ਰਿਹਾ ਕਰੀਦਾ ਵੀ ਹੈ, ਉਹ ਆ ਕੇ ਪਾਣੀ ਪੂਰੀ ਪਾਈਪ ਪੱਕੀ ਬਾਹਰ ਰੱਖੀ ਹੈ, ਪ੍ਰੈਸ਼ਰ ਮਾਰ ਵੀ ਦੇਈਦਾ ਵਾ, ਪਰ ਜਿਹੜਾ ਕੰਮ ਸਫਾਈ ਕਰਮਚਾਰੀ ਦਾ ਉਹ ਸਫਾਈ ਕਰਮਚਾਰੀ ਨੇ ਕਰਨਾ।
ਜੀ। ਜੀ ਜੀ ਜੀ।
ਸਫਾਈ ਕਰਮਚਾਰੀ ਦੀ ਕਰਦੇ ਆ ਜੀ, ਤੇ ਸਫਾਈ ਕਰਮਚਾਰੀ ਪਰਮਾਨੈਂਟ ਹੋਣਾ ਚਾਹੀਦਾ ਜਿਹੜਾ ਇਹਦੀ ਦੇਖ ਰੇਖ ਕਰੇ। ਇੱਕ ਕਿੱਲੇ ਦਾ ਸਰ ਸਕੂਲ ਆ,
ਅੱਛਾ ਜੀ।
ਘੱਟੋ ਘੱਟ ਜਿੱਡਾ ਕੰਪਲੈਕਸ ਅਸੀਂ ਵਰਤ ਰਹੇ ਆ ਉਹਨੂੰ ਹੀ ਸਾਫ਼ ਸੁਥਰਾ ਰੱਖਿਆ। ਤੁਸੀਂ ਕਲਾਸਰੂਮ ਦੇ ਸਕਦੇ ਹੋ, ਏਸੀ ਲੱਗੇ ਤੇ ਮੈਨੂੰ ਨਹੀਂ ਲੱਗਦਾ ਕਈ ਨਾਲੇ ਕਿਸੇ ਸਕੂਲ 'ਚ ਲੱਗੇ ਹੋਣ।
ਸਤਿ ਸ਼੍ਰੀ ਅਕਾਲ, ਦਾ Great Punjabi TV ਵੇਖ ਰਹੇ ਦੇਸ਼ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਮਿਸ਼ਨ ਚਲਾਇਆ ਗਿਆ, ਜਿਸ ਤਰੀਕੇ ਨਾਲ ਸਿੱਖਿਆ ਦੀ ਕ੍ਰਾਂਤੀ ਨਾਲ ਬਦਲੇਗਾ ਪੰਜਾਬ, ਉਸ ਤਰੀਕੇ ਨਾਲ ਵੱਖ-ਵੱਖ ਸਕੂਲਾਂ ਵਿੱਚ ਗ੍ਰਾਂਟਾਂ ਦਿੱਤੀਆਂ ਗਈਆਂ ਤੇ ਸਕੂਲਾਂ ਦੀ ਨੁਹਾਰ ਨੂੰ ਬਦਲਣ ਦੀ ਜਿਹੜੀ ਗੱਲ ਕੀਤੀ ਗਈ। ਪਰ ਜਿੰਦੀ ਜਾਗਦੀ ਮਿਸਾਲ ਅਸੀਂ ਤੁਹਾਨੂੰ ਭੱਖਾ ਤਾਰਾ ਸਿੰਘ ਵਿਖੇ ਲੈ ਕੇ ਮੌਜੂਦ ਆ, ਜਿੱਥੇ ਕਿ ਅਸੀਂ ਐਲੀਮੈਂਟਰੀ ਸਕੂਲ ਵਿੱਚ ਮੌਜੂਦ ਆ। ਸਾਨੂੰ ਸਾਡੇ ਸਹਿਯੋਗੀ ਦਿਖਾ ਰਹੇ ਨੇ ਕਿ ਇਹ ਉਹ ਐਜੂਕੇਸ਼ਨ ਪਾਰਕ ਆ ਜਿਹੜਾ ਦਾ ਅਸੀਂ ਹਾਲਾਤ ਵਿਖਾ ਰਹੇ ਆ ਤੁਹਾਨੂੰ ਕਿ ਇਹ ਜਿਹੜੀ ਆ ਕਿਤੇ ਨਾ ਕਿਤੇ ਸਿੱਖਿਆ ਦੀ ਕ੍ਰਾਂਤੀ ਤਾਂ ਚੱਲੀ, ਪਰ ਕਿਤੇ ਨਾ ਕਿਤੇ ਵਾਂਝੀ ਰਹਿ ਗਈ ਆ, ਜਿਸ ਨਾਲ ਤੁਸੀਂ ਦੇਖ ਰਹੇ ਹੋ ਕੀ ਹਾਲਾਤ ਨੇ ਇਸ ਪਾਰਕ ਦੇ। ਘਾਹ ਬੂਟੀ ਅਤੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਬੂਟੀਆਂ ਇੱਥੇ ਪੈਦਾ ਹੋਈਆਂ ਨੇ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਹਾਲਾਤ। ਇਹ ਦੇਖੋ, ਮੈਂ ਕਹੂੰਗਾ ਸਹਿਯੋਗੀ ਨੂੰ ਬੋਰਡ ਦਿਖਾਉਣਗੇ, ਠੀਕ ਹੈ ਜੀ। ਜਿਸ ਤਰੀਕੇ ਨਾਲ ਭੱਖਾ ਤਾਰਾ ਸਿੰਘ ਬਲਾਕ ਅਜਨਾਲਾ ਵਨ ਦਾ ਸਕੂਲ ਆ, ਜਿਸ ਤਰੀਕੇ ਨਾਲ ਉਹ ਪਾਰਕ ਦੇ ਤੁਹਾਨੂੰ ਦ੍ਰਿਸ਼ ਦਿਖਾਉਂਦੇ ਆ। ਇਹ ਉਹ ਪਾਰਕ ਆ ਜਿਹੜੀ ਕਿ ਜਿਸ ਨੂੰ ਐਜੂਕੇਸ਼ਨ ਪਾਰਕ ਕਿਹਾ ਜਾਂਦਾ, ਜਿੱਥੋਂ ਕਿਤੇ ਨਾ ਕਿਤੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਆ। ਬੱਚੇ ਇਸ ਪਾਰਕ ਤੋਂ ਸਿੱਖਿਆ ਲੈ ਕੇ ਜਿਹੜੀ ਆ ਕੁਝ ਸਿੱਖਦੇ ਨੇ। ਬੱਚੇ ਛੋਟੇ ਹੁੰਦੇ ਨੇ, ਕਿਉਂਕਿ ਐਲੀਮੈਂਟਰੀ ਸਕੂਲ ਹੈ, ਇਹਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਪੜ੍ਹਦੇ ਨੇ ਉਹ ਇਸ ਤੋਂ ਸਿੱਖਿਆ ਲੈ ਕੇ ਕੁਝ ਗਿਆਨ ਪ੍ਰਾਪਤ ਕਰਦੇ ਨੇ। ਪਰ ਇਹ ਪਾਰਕ ਦੇ ਹਾਲਾਤ ਨੇ, ਤੁਸੀਂ ਦੇਖ ਰਹੇ ਹੋ ਕਿ ਪਾਰਕ ਦੇ ਜਿਹੜੇ ਵਿੱਚ ਨੇ ਜਿਹੜੀ ਬੂਟੀ ਨੇ ਉਹ ਸਾਰੇ ਨੂੰ ਜਿਹੜੇ ਲਿਖੇ ਹੋਏ ਚਿੰਨ੍ਹ ਨੇ ਉਹਨਾਂ ਨੂੰ ਕਵਰ ਕਰ ਲਿਆ ਗਿਆ। ਜੇ ਟ੍ਰੈਫਿਕ ਬਾਰੇ ਜੇ ਜਾਣਕਾਰੀ ਦੇਣ ਦੀ ਗੱਲ ਕਰੀ ਤਾਂ ਉਸ ਨੂੰ ਜਿਹੜਾ ਵਾ ਇਸ ਵੇਲੇ ਟ੍ਰੈਫਿਕ ਦੀ ਜਿਹੜੀ ਉਹ ਬੂਟੀ ਨੇ ਇਹਨੂੰ ਕਵਰ ਕਰ ਲਿਆ ਹੋਇਆ। ਜੇ ਇਸ ਪਾਸੇ ਇੱਕ ਸਲੇਟ ਜਿਹੜੀ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਬੱਚਿਆਂ ਨੂੰ ਗਿਆਨ ਦੇਣਾ ਹੁੰਦਾ, ਉਹਨੂੰ ਸਾਰੀ ਨੂੰ ਬੂਟੀ ਨੇ ਘੇਰ ਲਿਆ ਹੋਇਆ। ਇੱਧਰ ਦੇਖੋ ਤੁਸੀਂ, ਇਹ ਦੇਖੋ, ਚਾਰ ਸਾਰੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ, ਹਰ ਚੀਜ਼ ਨੂੰ ਬੂਟੀ ਨੇ ਕਵਰ ਕਰ ਲਿਆ ਹੋਇਆ। ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਨੇ ਸਿੱਖਿਆ ਦੀ ਕ੍ਰਾਂਤੀ ਜਿਹੜੀ ਸੀਗੀ ਉਸ ਦੀ ਇਹ ਭੇਟ ਚੜੀਆਂ ਹੋਈਆਂ ਨੇ। ਕਿਤੇ ਨਾ ਕਿਤੇ ਉਸ ਨੂੰ ਇਹ ਘਾਹ ਬੂਟੀ ਥੱਲੇ ਨੱਪਿਆ ਜਾ ਰਿਹਾ। ਤੁਹਾਨੂੰ ਮੈਂ ਦਿਖਾਵਾਂਗਾ ਕਿਉਂਕਿ ਇਹ ਬੂਟੀ ਹੈਗੀ ਆ, ਮੈਂ ਵੀ ਡਰਦਾ ਵਿੱਚ ਜਾ ਨਹੀਂ ਰਿਹਾ ਕਿ ਹੋ ਸਕਦਾ ਇਹਦੇ ਵਿੱਚ ਕੋਈ ਸੱਪ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਵੀ ਜੀਵ ਜੰਤੂ ਹੋ ਸਕਦਾ ਆ। ਮੈਂ ਜਾ ਨਹੀਂ ਰਿਹਾ ਵਿੱਚ, ਪਰ ਮੈਂ ਦਿਖਾਵਾਂਗਾ। ਸਹਿਯੋਗੀ ਨੂੰ ਕਹੂੰਗਾ ਵੀ ਤੁਹਾਨੂੰ ਦੂਰ ਤੋਂ ਦਿਖਾਏਗਾ ਵੀ ਕਿਸ ਤਰੀਕੇ ਨਾਲ ਇਹ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਨੇ, ਜਿਸ ਦੇ ਨਾਲ ਬੱਚੇ ਜਿਹੜੇ ਆ ਇੱਥੇ ਛੋਟੇ ਬੱਚੇ ਨੇ ਇਹਨਾਂ ਝੂਲਿਆਂ ਦੇ ਉੱਤੇ ਖੇਡ ਸਕਦੇ ਨੇ। ਬੱਚੇ ਜਿਹੜੇ ਨੇ ਇਹ ਜਿਸ ਤਰੀਕੇ ਨਾਲ ਗੇਮਾਂ ਲੱਗੀਆਂ ਹੋਈਆਂ ਨੇ, ਇਸ ਤਰੀਕੇ ਦੇ ਝੂਲਿਆਂ ਨਾਲ ਬੱਚੇ ਖੇਡ ਕੇ ਆਪਣਾ ਟਾਈਮ ਪਾਸ ਜਿਹੜਾ ਰਿਸੈਸ ਟਾਈਮ ਤੇ ਕਰ ਸਕਦੇ ਨੇ। ਪਰ ਸਕੂਲ ਅੰਦਰ ਚਾਰੇ ਪਾਸੇ ਜਿਹੜੀ ਘਾਹ ਬੂਟੀ ਆ, ਉਸਨੇ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਲਿਆ ਹੋਇਆ। ਪਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ, ਸਰਕਾਰਾਂ ਉੱਪਰ ਵੀ ਖੜੇ ਹੁੰਦੇ ਨੇ। ਨਾਲ ਨਾਲ ਜੇ ਮੈਂ ਗੱਲ ਕਰਾਂ ਤੇ ਜਿਸ ਤਰੀਕੇ ਨਾਲ ਵੱਖ-ਵੱਖ ਟੀਮਾਂ ਲਗਾਈਆਂ ਜਾਂਦੀਆਂ ਨੇ ਇਹ ਅਜਿਹੀਆਂ ਸਫਾਈਆਂ ਕਰਨ ਲਈ, ਪਰ ਜਦੋਂ ਬਰਸਾਤੀ ਮੌਸਮ ਸ਼ੁਰੂ ਹੁੰਦੇ ਨੇ, ਇਹ ਜਿਹੜੇ ਮੌਸਮ ਹੁੰਦੇ ਨੇ, ਇਹਨਾਂ ਵਿੱਚ ਅਕਸਰ ਹੀ ਜਿਹੜੇ ਪੌਦੇ ਹਰੇ ਹੁੰਦੇ ਨੇ, ਘਾਹ ਬੂਟੀਆਂ ਜਿਹੜੀਆਂ ਉੱਗ ਪੈਂਦੀਆਂ ਨੇ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਅਣਦੇਖੇ ਕੀਤਾ ਜਾਂਦਾ ਵਾ। ਭਾਵੇਂ ਕਿ ਟੀਚਰਾਂ ਵੱਲੋਂ ਆਪਣੀ ਡਿਊਟੀ ਨਿਭਾਈ ਜਾਂਦੀ ਆ, ਬੱਚਿਆਂ ਨੂੰ ਪੜ੍ਹਾਇਆ ਜਾਂਦਾ ਵਾ, ਪਰ ਕਿਤੇ ਨਾ ਕਿਤੇ ਜਿਹੜੀਆਂ ਸਫਾਈ ਕਰਮਚਾਰੀਆਂ ਦੀਆਂ ਡਿਊਟੀਆਂ ਹੁੰਦੀਆਂ, ਉਹਨਾਂ ਤੋਂ ਕਿਤੇ ਨਾ ਕਿਤੇ ਸਕੂਲ ਜਿਹੜੇ ਵਾਂਝੇ ਰਹਿ ਜਾਂਦੇ ਨੇ। ਪਰ ਆਪਾਂ ਕੋਸ਼ਿਸ਼ ਕਰਾਂਗੇ ਸਕੂਲ ਟੀਚਰਾਂ ਨਾਲ ਵੀ ਗੱਲ ਕਰਨ ਦੀ ਕਿ ਉਹਨਾਂ ਦਾ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ ਆ। ਉਸ ਤੋਂ ਬਾਅਦ ਚ ਅਸੀਂ ਹੋਰ ਵੀ ਕਿਸੇ ਅਧਿਕਾਰੀ ਨਾਲ ਗੱਲ ਕਰਨੀ ਪਈ ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਹ ਸਿੱਖਿਆ ਦੀ ਕ੍ਰਾਂਤੀ ਜਿੱਥੇ ਗੱਲ ਕੀਤੀ ਜਾਂਦੀ ਹੈ, ਸਿੱਖਿਆ ਦੀ ਕ੍ਰਾਂਤੀ ਨਾਲ ਬਦਲੇਗਾ ਪੰਜਾਬ, ਇਹ ਕਿਹੜਾ ਪੰਜਾਬ ਆ? ਇਹ ਸਕੂਲ ਜਿਹੜੇ ਪੰਜਾਬ 'ਚ ਰਹਿੰਦੇ ਨੇ ਕਿ ਜਿਹੜੇ ਇਹਨਾਂ ਦੇ ਵਿੱਚ ਕ੍ਰਾਂਤੀ ਆਈ ਨਹੀਂ, ਇਹ ਸਕੂਲ ਜਿਹੜਾ ਵਾ ਇਸ ਵਿੱਚ ਇਹਦੀ ਕ੍ਰਾਂਤੀ ਕਿੱਥੇ ਚੱਲ ਗਈ, ਇਹ ਸਾਰਾ ਆਪਾਂ ਉਹਨਾਂ ਤੋਂ ਪੁੱਛਾਂਗੇ। ਬਾਕੀ ਵੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਇਹ ਸਕੂਲ ਬੱਚਿਆਂ ਨੂੰ ਸਿੱਖਿਆ ਦੇਣ ਲਈ, ਬੱਚਿਆਂ ਨੂੰ ਐਜੂਕੇਸ਼ਨ ਪਾਰਕ, ਬੱਚੇ ਇੱਥੋਂ ਸਿੱਖਿਆ ਲੈਣਗੇ, ਪਰ ਇਹ ਕਿਤੇ ਨਾ ਕਿਤੇ ਦੇਖਣ ਲਈ ਨਹੀਂ ਚੀਜ਼ਾਂ ਰਹਿ ਗਈਆਂ, ਸਿਰਫ ਇੱਕ ਫਾਰਮੈਲਿਟੀ ਰਹਿ ਗਈਆਂ ਨੇ ਕਿ ਇਹਨਾਂ ਨੂੰ ਬਣਾ ਦਿਓ, ਬਾਅਦ ਚ ਇਹਨਾਂ ਦੀ ਸਾਂਭਣ ਦੀ ਲੋੜ ਕੋਈ ਨਹੀਂ, ਕਿਉਂਕਿ ਇੱਥੇ ਨੂੰ ਖੇਡਣ ਨੂੰ ਦੱਸਣਾ ਹੀ ਨਹੀਂ ਬੱਚਿਆਂ ਨੂੰ ਵੀ ਇਹ ਇਹ ਕੀ ਹੈਗਾ ਆ, ਨਹੀਂ ਤਾਂ ਇਹ ਚੀਜ਼ਾਂ ਵਰਤੋਂ ਚ ਆਉਂਦੀਆਂ ਤੇ ਕਿਤੇ ਖਰਾਬ ਨਾ ਹੁੰਦੀਆਂ। ਪਰ ਜਿਹੜੀ ਖਾਸੀ ਗੱਲ ਦੇਖਣ ਵਾਲੀ ਇਹ ਗੱਲ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਇਹ ਚੀਜ਼ਾਂ ਕਾਊਂਟ ਕਰਦੀਆਂ ਨੇ ਕਿ ਜਦੋਂ ਸਿੱਖਿਆ ਦੀ ਕ੍ਰਾਂਤੀ ਸ਼ੁਰੂ ਹੋਈ ਸੀ ਤੇ ਵੱਡੀ ਗੱਲ ਕੀਤੀ ਗਈ ਕਿ ਸਿੱਖਿਆ ਦੀ ਕ੍ਰਾਂਤੀ ਨਾਲ ਬਦਲੇਗਾ ਪੰਜਾਬ, ਹਰ ਸਕੂਲਾਂ ਦੀ ਨੁਹਾਰ ਨੂੰ ਬਦਲਿਆ ਜਾਏਗਾ। ਪਰ ਪੰਜਾਬ ਸਰਕਾਰ ਵੱਲੋਂ ਕੰਮ ਵੀ ਕਰਵਾਏ ਗਏ, ਸਕੂਲਾਂ ਦੀ ਨੁਹਾਰ ਨੂੰ ਬਦਲਿਆ ਵੀ ਗਿਆ, ਪਰ ਬਦਲਣ ਤੋਂ ਬਾਅਦ ਚ ਉਹਨਾਂ ਦੇ ਕੀ ਹਾਲਾਤ ਨੇ? ਇਹ ਹਾਲਾਤ ਨੇ ਕਿ ਲੱਖਾਂ ਰੁਪਏ, ਕਰੋੜਾਂ ਰੁਪਏ ਦੀ ਜਿਹੜੀ ਗ੍ਰਾਂਟਾਂ ਲਾ ਕੇ ਸਕੂਲਾਂ ਦੀ ਨੁਹਾਰ ਨੂੰ ਬਦਲਿਆ ਗਿਆ, ਪਰ ਬਾਅਦ ਵਿੱਚ ਸਕੂਲ ਜਿਹੜੇ ਨੇ ਉਹ ਇਸ ਵੇਲੇ ਇਹਨਾਂ ਬੂਟੀਆਂ ਦੇ ਹੇਠ ਨੱਪਦੇ ਹੋਏ ਨਜ਼ਰ ਆਉਂਦੇ ਨੇ। ਬਾਕੀ ਅਸੀਂ ਹੁਣ ਸਕੂਲ ਟੀਚਰਾਂ ਨਾਲ ਵੀ ਗੱਲ ਕਰਦੇ ਹਾਂ, ਹੈਡ ਟੀਚਰ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ। ਪੱਖਾ ਤਾਰਾ ਸਿੰਘ ਐਲੀਮੈਂਟਰੀ ਸਕੂਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਾਡੇ ਨਾਲ ਜਿਹੜੇ ਹੈਡ ਟੀਚਰ ਨੇ ਉਹ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਚਰਨਜੀਤ ਕੁਮਾਰ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਕਿ ਸਿੱਖਿਆ ਦੀ ਕ੍ਰਾਂਤੀ ਨਾਲ ਬਦਲੇਗਾ ਪੰਜਾਬ ਸਹਿਤ ਸਰਕਾਰਾਂ ਵੱਲੋਂ ਵੱਖ-ਵੱਖ ਪ੍ਰੋਜੈਕਟ ਲਿਆਂਦੇ ਗਏ, ਗ੍ਰਾਂਟਾਂ ਸਕੂਲਾਂ ਨੂੰ ਜਿਹੜੀ ਨੁਹਾਰ ਬਦਲੀ ਗ੍ਰਾਂਟਾਂ ਦਿੱਤੀਆਂ ਗਈਆਂ, ਪਰ ਇਸ ਸਕੂਲ ਦੇ ਵਿੱਚ ਬਹੁਤ ਬੂਟੀ ਹੈ, ਜਿਹੜੀ ਪਾਰਕ ਆ ਉਹ ਸਾਰੀ ਇੱਕ ਜੰਗਲ ਬਣੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਸ ਬਰਸਾਤ ਦੇ ਦਿਨ ਨੇ, ਬਰਸਾਤ ਦੇ ਦਿਨ ਆ, ਰਾਉਂਡ ਅਪ ਮੈਂ ਕਰਵਾਈ ਆ, ਮੇਰੇ ਕੋਲ ਸਪਰੇਅ ਇਸ ਟਾਈਮ ਵੀ ਪਿਆ ਵਾ, ਪਰ ਹੁਣ ਬਰਸਾਤ ਦੇ ਦਿਨਾਂ ਕਰਕੇ ਉਹ ਨੁੱਕਰ ਦੇ ਵਿੱਚ ਤੁਸੀਂ ਕਿਸੇ ਵੀ ਪਿੰਡ ਵਾਸੀ ਨੂੰ ਪੁੱਛ ਲਓ, ਬਿਲਕੁਲ ਘਾਹ ਸੀ। ਹੁਣ ਉਹ ਪਲਸਤਰ ਕਰਾਈ ਹੈ, ਫਰਸ਼ ਪਵਾਇਆ, ਇੱਕ ਦੋ ਤਿੰਨ ਜਗ੍ਹਾ ਤੇ ਮਿੱਟੀ ਦੇ ਢੇਰ ਲੱਗੇ ਸਰ। ਆਹ ਵਾਲਾ ਫਰਸ਼ ਦੁਬਾਰਾ ਪਵਾਇਆ, ਜਦੋਂ ਮਿਸਤਰੀ ਪਾ ਕੇ ਗਿਆ ਉਸੇ ਦਿਨ ਹੀ ਰਾਤ ਨੂੰ ਮੀਂਹ ਪੈ ਗਿਆ, ਸਮਾਨ ਅੰਦਰ ਪਿਆ, ਮਿਸਤਰੀ ਦੀ ਵੀ ਛੁੱਟੀ ਕੀਤੀ ਦੀ ਹੈ ਕਿ ਬਰਸਾਤ ਤੋਂ ਬਾਅਦ ਕੰਮ ਸ਼ੁਰੂ ਕਰਾਂਗੇ। ਹੁਣ ਇਹ ਬਰਸਾਤ ਹੈ, ਬਰਸਾਤ ਕਰਕੇ ਇੰਨਾ ਕੁ ਤਾਂ ਹੋਣਾ ਹੀ ਹੈ ਸਰ।
ਪਰ ਸਰ ਬਰਸਾਤ ਤਾਂ ਚਲੋ ਮਹੀਨੇ ਦੀ ਹੁੰਦੀ ਹੈ, ਪਰ ਘਾਹ ਦਾ ਦੇਖੋ ਕਿੰਨਾ ਇਹ ਬੂਟਿਆਂ ਨੂੰ ਕਵਰ ਕਰ ਗਿਆ ਸਾਰਿਆਂ ਨੂੰ।
ਸਰ ਬੰਦਾ ਬੰਦਾ ਸਰ ਡੇਲੀ ਵੱਢ ਰਿਹਾ।
ਨਹੀਂ ਸਰ, ਡੇਲੀ ਵੱਢਦਾ ਤਾਂ ਫਿਰ ਇਹਨਾਂ ਹੋਣਾ ਨਹੀਂ ਸੀ ਸਰ।
ਨਹੀਂ ਸਰ, ਇਹ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਡੇਲੀ ਬਿਨ ਨਾਗਾ ਦੋ ਤਿੰਨ ਪੰਡਾ ਬੰਦਾ ਵੱਢ ਕੇ ਖੜਦਾ ਵਾ, ਪਰ ਬਰਸਾਤ ਦੇ ਬਾਅਦ ਉਹ ਉੱਥੋਂ ਸ਼ੁਰੂ ਕੀਤਾ ਜੇ, ਉਹ ਪਿੱਛੋਂ ਵੇਲੋ ਫੇਰ ਸ਼ੁਰੂ ਹੋ ਗਿਆ।
ਪਰ ਕਿਤੇ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਅਣਦੇਖੀ ਹੈ ਜਿਹੜੇ ਸਫਾਈ ਕਰਮਚਾਰੀ ਦੀ ਡਿਊਟੀ ਸੀਗੀ?
ਸਰ ਸਫਾਈ ਕਰਮਚਾਰੀ ਹੈ ਹੀ ਨਹੀਂ ਸਕੂਲ 'ਚ।
ਅੱਛਾ ਜੀ।
ਜੇ ਹੈਗਾ ਹੀ ਤੁਹਾਨੂੰ ਫਰਵਰੀ ਮਹੀਨੇ ਤੋਂ ਮੈਂ ਖਾਣਾ ਕੱਢ ਦਿੱਤਾ ਗਿਆ ਵਾ।
ਅੱਛਾ ਜੀ।
ਉਹਦੀਆਂ ਸੇਵਾਵਾਂ ਖਤਮ ਹੋ ਗਈਆਂ, ਬੱਚੇ ਘੱਟ ਗਏ ਸੀ। ਸੌ ਬੱਚਿਆਂ ਪਿੱਛੇ ਰੱਖਿਆ ਸੀ ਸਫਾਈ ਕਰਮਚਾਰੀ, ਤੇ ਉਹਨੂੰ ਜੂਨ ਮਹੀਨੇ ਆਪਾਂ ਨੂੰ ਮੈਸੇਜ ਆਇਆ ਕਿ ਜੂਨ ਮਹੀਨੇ ਬੱਚੇ ਘਟਣ ਕਰਕੇ ਉਹਨੂੰ ਕੱਟਤਾ।
ਕੀ ਲੱਗਦਾ ਕਿ ਸਫਾਈ ਕਰਮਚਾਰੀ ਨਾ ਹੋਣ ਦੇ ਕਰਕੇ ਸਾਰਾ ਜੀ?
ਘੱਟ ਆ ਜੀ।
ਅੱਛਾ।
ਘੱਟ ਸਰ, ਹੁਣ ਇਹ ਸਕੂਲ ਆ, ਵਾਸ਼ਰੂਮ ਹੀ ਆ, ਸਫਾਈ ਕਰਮਚਾਰੀ ਦਿਖਾਇਆ ਨਹੀਂ।
ਜੀ।
ਟੀਚਰ ਦੇ ਸਾਫ ਕਰਨ ਹੋ ਰਿਹਾ ਕਰੀਦਾ ਵੀ ਆ, ਉਹ ਆ ਕੇ ਪਾਣੀ ਪੂਰੀ ਪਾਈਪ ਪੱਕੀ ਬਾਹਰ ਰੱਖੀ ਆ, ਪ੍ਰੈਸ਼ਰ ਮਾਰ ਵੀ ਦੇਈਦਾ ਵਾ।
ਜੀ। ਜੀ ਜੀ।
ਪਰ ਜਿਹੜਾ ਕੰਮ ਸਫਾਈ ਕਰਮਚਾਰੀ ਦਾ, ਉਹ ਸਫਾਈ ਕਰਮਚਾਰੀ ਨੇ ਕਰਨਾ।
ਲੱਗਦਾ ਕਿ ਸਫਾਈ ਕਰਮਚਾਰੀ
mid day mid day meal worker ਕੋਲੋਂ ਵੀ ਅਸੀਂ ਇਹ ਕੰਮ ਨਹੀਂ ਲੈ ਸਕਦੇ, ਕਿਉਂਕਿ ਉਹਨਾਂ ਨੂੰ ਉਹ ਹਦਾਇਤਾਂ ਨੇ, ਉਹ ਕਹਿੰਦੀਆਂ ਕਿ ਅਸੀਂ ਰੋਟੀ ਪਕਾਉਣੀ ਹੈ, ਭਾਂਡੇ ਸਾਫ਼ ਕਰਨੇ ਤੇ ਘਰ ਨੂੰ ਚਲ ਜਾਣਾ।
ਜੀ ਜੀ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਫਾਈ ਕਰਮਚਾਰੀ ਦੀ ਕਰਦੇ ਹਾਂ ਜੀ ਕਿ ਸਫਾਈ ਕਰਮਚਾਰੀ ਪਰਮਾਨੈਂਟ ਹੋਣਾ ਚਾਹੀਦਾ, ਜਿਹੜਾ ਇਹਦੀ ਦੇਖ ਰੇਖ ਕਰੇ। ਇੱਕ ਕਿੱਲੇ ਦਾ ਸਰ ਸਕੂਲ ਆ, ਸਕੂਲ ਵੀ ਛੋਟਾ ਨਹੀਂ ਹੈ।
ਅੱਛਾ ਜੀ।
ਘੱਟੋ ਘੱਟ ਜਿੱਡਾ ਕੰਪਲੈਕਸ ਅਸੀਂ ਵਰਤ ਰਹੇ ਹਾਂ, ਉਹਨੂੰ ਹੀ ਸਾਫ਼ ਸੁਥਰਾ ਰੱਖਿਆ। ਤੁਸੀਂ ਕਲਾਸਰੂਮ ਦੇ ਸਕਦੇ ਹੋ, ਏਸੀ ਲੱਗੇ ਦੇ, ਮੈਨੂੰ ਨਹੀਂ ਲੱਗਦਾ ਕਈ ਨਾਲੇ ਕਿਸੇ ਸਕੂਲ 'ਚ ਲੱਗੇ ਹੋਣ।
ਠੀਕ ਹੈ ਜੀ।
ਅਸੀਂ ਬਾਹਰ ਦੀ ਦਿੱਖ ਦੇਖ ਲਈ, ਕਦੀ ਅੰਦਰ ਦੀ ਵੀ ਦੇਖੀਏ।
ਬਿਲਕੁਲ, ਲਗਾਤਾਰ ਦੇਖੋ ਅਸੀਂ ਗੱਲ ਕਰ ਰਹੇ ਹਾਂ, ਹੈਡ ਟੀਚਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਕੂਲ ਦੀ ਤੁਸੀਂ ਬਾਹਰ ਦੀ ਦਿੱਖ ਦੇਖ ਰਹੇ ਹੋ, ਅੰਦਰ ਸਕੂਲ ਦੇ ਅੰਦਰ ਏਸੀ ਲੱਗੇ ਹੋਏ ਨੇ, ਵਧੀਆ ਸਕੂਲ ਨੂੰ ਬਣਾਇਆ ਗਿਆ, ਪਰ ਇਹ ਇੱਕ ਕਿੱਲੇ ਦੀ ਗਰਾਊਂਡ ਆ। ਵੱਡੀ ਗਰਾਊਂਡ ਹੋਣ ਦੇ ਬਾਵਜੂਦ ਇਹ ਜਿਹੜੀਆਂ ਅਜਿਹੀਆਂ ਪ੍ਰੋਬਲਮਾਂ ਸਾਹਮਣੇ ਆ ਰਹੀਆਂ ਆ। ਬਾਕੀ ਸੇਵਾ ਤਾਂ ਗਈ ਜਾ ਰਹੀ ਹੈ ਕਿ ਜਿੱਥੇ ਸੇਵਾ ਦੇ ਜਿਹੜਾ ਕੰਮ ਕਰਮਚਾਰੀ ਆ, ਉਹ ਨਾ ਹੋਣ ਦੇ ਕਰਕੇ ਵੱਡੀ ਕਰਮਚਾਰੀ ਆ ਮੁਸ਼ਕਲ ਆ ਰਹੀ ਆ, ਕਿਉਂਕਿ ਜੇ ਇੱਥੇ ਅ, ਸੇਵਾ ਕਰਮਚਾਰੀ ਹੁੰਦਾ ਤਾਂ ਉਹ ਇਹ ਇਹਨਾਂ ਨੂੰ ਸਫਾਈ ਕਰ ਸਕਦਾ ਸੀਗਾ। ਉਹ ਨਾ ਹੋਣ ਦੇ ਕਰਕੇ, ਸੇਵਾਦਾਰ ਨਾ ਹੋਣ ਕਰਕੇ ਜਿਹੜੀ ਵੱਡੀ ਮੁਸ਼ਕਲ ਦਾ ਸਾਹਮਣਾ ਆ ਰਿਹਾ। ਬਾਕੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਲਦੀ ਤੋਂ ਜਲਦੀ ਇਸ ਨੂੰ ਘਾਹ ਨੂੰ ਵਢਾਇਆ ਜਾਵੇਗਾ। ਬਾਕੀ ਤੁਸੀਂ ਜੁੜੇ ਰਹੋ ਇਸ ਦੇ ਨਾਲ ਹੀ। Great Punjab TV ਲਈ ਜਗਜੀਤ ਸਿੰਘ ਦੀ ਰਿਪੋਰਟ।